ਗੈਂਗਸਟਰ Goldy Brar ਦੀ ਇੱਕ ਹੋਰ Audio Clip ਸਾਹਮਣੇ ਆਈ ਹੈ। 6 ਮਿੰਟ 36 ਸੈਕਿੰਡ ਦੀ ਇਹ Audio Clip ਦੱਸੀ ਜਾ ਰਹੀ ਹੈ, ਜੋ ਕਿ ਸਾਹਮਣੇ ਹੁਣ ਆਈ ਹੈ। ਦਰਅਸਲ Inderpreet Parry ਦੇ ਨਾਲ ਵਿੱਕੀ ਨੂੰ ਵੀ ਖਤਮ ਕਰਨ ਦਾ ਇਹ ਪਲਾਨ ਸੀ। Goldy Brar ਨੇ ਇਸ ਗੱਲ ਦਾ ਜ਼ਿਕਰ ਕੀਤਾ। ਵਿੱਕੀ ਦੁਬਈ 'ਚ ਸਾਡੇ ਦੋਸਤ ਮਨੀ ਦੇ ਨਾਲ ਰਹਿ ਰਿਹਾ ਸੀ। ਅਸੀਂ ਜ਼ੋਰਾ ਸਿੱਧੂ ਉਰਫ ਸਿੱਧਾ ਨੂੰ ਮਾਰਿਆ ਹੈ ਤੇ ਸਿੱਪਾ ਪੁਲਿਸ ਦਾ ਮੁਖਾਬਿਰ ਸੀ ਤੇ ਵਿੱਕੀ ਦਾ ਸਿੱਪਾ ਦੇ ਕਤਲ 'ਚ ਕੋਈ ਵੀ ਰੋਲ ਨਹੀਂ ਸੀ। ਇਸ ਗੱਲ ਦਾ ਜ਼ਿਕਰ Goldy Brar ਦੇ ਵੱਲੋਂ ਕੀਤਾ ਗਿਆ। ਅੱਜ ਸਾਡੀ ਇਹਨਾਂ ਦੇ ਨਾਲ ਦੁਸ਼ਮਣੀ ਹੈ। ਪੈਰੀ ਦੇ ਕਤਲ ਦੀ ਪਲਾਨਿੰਗ ਲਾਰੈਂਸ ਨੇ ਹੀ ਕਰਵਾਈ ਸੀ। ਪੈਰੀ ਨੂੰ ਬਹਾਨੇ ਦੇ ਨਾਲ ਬੁਲਾ ਕੇ ਉਸ ਨੂੰ ਗੋਲੀਆਂ ਮਰਵਾਈਆਂ ਗਈਆਂ। ਕਿਸ ਤਰੀਕੇ ਨਾਲ ਸੋਮਵਾਰ ਦਾ ਉਹ ਦਿਨ, ਜੋ ਕਿ ਸੈਕਟਰ 26, ਜੋ ਕਿ Chandigarh ਦੀ ਟਿੰਬਰ ਮਾਰਕੀਟ ਹੈ, ਉੱਥੇ Inderpreet Parry ਦਾ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਕਰ ਦਿੱਤਾ ਗਿਆ ਸੀ। ਇਸ ਪੂਰੇ ਕਤਲ ਦੀ ਜ਼ਿੰਮੇਵਾਰੀ Lawrence Bishnoi ਗਰੁੱਪ ਦੇ ਵੱਲੋਂ ਲਈ ਗਈ ਸੀ ਕਿ ਉਹਨਾਂ ਦੇ ਵੱਲੋਂ ਇਸ ਪੂਰੇ ਕਤਲ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤੇ ਉਸ ਤੋਂ ਬਾਅਦ Goldy Brar ਦੀ ਇੱਕ Audio Clip ਸਾਹਮਣੇ ਆਈ ਸੀ। Goldy Brar ਨੇ ਸਿੱਧੇ ਤੌਰ ਤੇ ਧਮਕੀ Lawrence Bishnoi ਨੂੰ ਦਿੱਤੀ ਸੀ ਕਿ Lawrence Bishnoi ਆਪਣੀ ਪੁੱਠੀ ਗਿਣਤੀ ਸ਼ੁਰੂ ਕਰ ਦੇ। ਪਰ ਦੂਸਰੇ ਪਾਸੇ ਇੱਕ ਹੋਰ Audio Clip ਸਾਹਮਣੇ ਆਈ ਸੀ Lawrence Bishnoi ਦੀ, ਜਿਸ 'ਚ Lawrence Bishnoi ਨੇ ਜੇਲ੍ਹ ਤੋਂ ਹੀ ਫੋਨ ਕੀਤਾ ਹੈ Inderpreet Parry ਨੂੰ ਕਤਲ ਤੋਂ ਪਹਿਲਾਂ ਤੇ ਸਿੱਧੇ ਤੌਰ ਤੇ ਗੱਲਬਾਤ ਕੀਤੀ ਜਾ ਰਹੀ ਸੀ। ਇਸ ਗੱਲ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਆਪੋਜੀਸ਼ਨ ਕਰ ਲਈ। ਤੇ ਹੁਣ ਇੱਕ ਵਾਰ ਮੁੜ ਤੋਂ Goldy Brar ਦੀ ਇੱਕ Audio Clip ਸਾਹਮਣੇ ਆਈ ਹੈ। 6 ਮਿੰਟ 36 ਸੈਕਿੰਡ ਦੀ ਇਹ Audio Clip ਦੱਸੀ ਜਾ ਰਹੀ ਹੈ, ਕਿਉਂਕਿ ਪੈਰੀ ਦੇ ਨਾਲ ਵਿੱਕੀ ਨੂੰ ਵੀ ਖਤਮ ਕਰਨ ਦੀ ਇਹ ਪੂਰੀ ਪਲੈਨਿੰਗ ਸੀ, ਕਿਉਂਕਿ ਜੋ ਕੱਲ Lawrence Bishnoi ਦੀ Inderpreet Parry ਦੇ ਨਾਲ ਇੱਕ ਕਾਲ ਰਿਕਾਰਡਿੰਗ ਸਾਹਮਣੇ ਆਈ ਸੀ, ਉਸ 'ਚ ਜੋ Lawrence Bishnoi ਹੈ ਬਾਰ-ਬਾਰ ਜੋ ਵਿੱਕੀ ਨਾਂ ਦੇ ਸ਼ਖਸ ਦਾ ਜ਼ਿਕਰ ਉਹ ਕਰ ਰਿਹਾ ਸੀ। ਇਸ ਦੇ ਨਾਲ ਹੀ Inderpreet Parry ਨੂੰ ਉਸ ਦੇ ਵੱਲੋਂ ਪੁੱਛਿਆ ਗਿਆ ਕਿ ਤੇਰਾ ਵਿਆਹ ਕਦੋਂ ਹੋਇਆ ਹੈ, ਵਧਾਈਆਂ ਦਿੱਤੀਆਂ ਗਈਆਂ ਨੇ ਤੇ ਇਸ ਦੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਹੁਣ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਆਪੋਜੀਸ਼ਨ ਬਹੁਤ ਕਰ ਲਈ ਤੇ ਹੁਣ ਮੇਰੀ ਵਾਰੀ ਹੈ। ਕਾਬਿਲੇ ਗੌਰ ਹੈ ਕਿ Goldy Brar ਤੇ Lawrence Bishnoi ਇੱਕ ਉਹ ਸਮਾਂ ਸੀ ਜਦੋਂ ਕਿ ਇਹ ਬਹੁਤ ਜ਼ਿਆਦਾ ਜਿਗਰੀ ਯਾਰ ਸੀ। ਇਹਨਾਂ ਦੋਹਾਂ ਦੇ ਗਰੁੱਪਸ ਦੇ ਵੱਲੋਂ ਮਿਲ ਕੇ ਕਤਲ, ਰੰਗਦਾਰੀ ਦੀਆਂ ਵੱਡੀਆਂ ਵੱਡੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਤੇ ਹੁਣ ਕਿਸੇ ਵੇਲੇ ਇਹ ਜਿਗਰੀ ਯਾਰ ਹੁੰਦੇ ਸੀ, ਪਰ ਹੁਣ ਕੱਟੜ ਦੁਸ਼ਮਣ ਇਹ ਆਪਸ 'ਚ ਬਣ ਚੁੱਕੇ ਨੇ। ਤੇ ਹੁਣ Goldy Brar ਵੀ ਸਿੱਧੇ ਤੌਰ ਤੇ ਧਮਕੀ Lawrence Bishnoi ਦੇ ਰਿਹਾ ਹੈ ਕਿ ਆਪਣੀ ਪੁੱਠੀ ਗਿਣਤੀ ਕਰਨੀ ਸ਼ੁਰੂ ਕਰ ਦਿੱਤੀ। ਸਿੱਪਾ ਪੁਲਿਸ ਦਾ ਮੁਖਬਰ ਸੀ, ਇਸ ਗੱਲ ਦਾ ਜ਼ਿਕਰ Goldy Brar ਨੇ ਕੀਤਾ ਹੈ। ਵਿੱਕੀ ਦਾ ਸਿੱਪਾ ਦੇ ਕਤਲ 'ਚ ਕੋਈ ਵੀ ਰੋਲ ਨਹੀਂ ਸੀ, ਕਿਉਂਕਿ Goldy Brar ਜੋ ਕਿ ਪਹਿਲਾ Audio Clip ਸਾਹਮਣੇ ਆਈ ਸੀ, ਉਸ 'ਚ ਵੀ Goldy Brar ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਕਿਸ ਤਰੀਕੇ ਦੇ ਨਾਲ ਦੁਬਈ 'ਚ ਸਿੱਪੇ ਨੂੰ ਮਾਰਿਆ ਗਿਆ ਸੀ ਤੇ ਇਸ ਪੂਰੇ ਕਤਲ ਦੀ ਜ਼ਿੰਮੇਵਾਰੀ ਵੀ ਲਈ ਗਈ ਸੀ। ਪਰ ਦੂਸਰੇ ਪਾਸੇ Lawrence Bishnoi ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਤੁਸੀਂ ਸਾਡੇ ਸਾਥੀ ਸਿੱਪੇ ਨੂੰ ਦੁਬਈ 'ਚ ਮਾਰਿਆ ਹੈ ਤੇ ਉਸ ਦੀ ਅਸੀਂ ਪੂਰਾ ਬਦਲਾ ਲਿਆ ਹੈ Inderpreet Parry ਨੂੰ ਮਾਰ ਕੇ। ਹਾਲਾਂਕਿ Inderpreet Parry ਦੇ ਬਾਰੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ Goldy Brar ਦੇ ਵੱਲੋਂ। ਹਾਲਾਂਕਿ Lawrence Bishnoi ਦਾ ਕਹਿਣਾ ਸੀ ਕਿ ਇਹ ਜੋ Inderpreet Parry ਹੈ, ਕਿਸ ਤਰੀਕੇ ਨਾਲ ਜੋ sec 26 ਦੇ ਕਲੱਬਸ ਨੇ ਉੱਥੋਂ ਪੈਸੇ ਇਕੱਠੇ ਕਰਕੇ Goldy Brar ਨੂੰ ਦਿੰਦਾ ਹੈ ਤੇ ਇਸ ਕਰਕੇ ਇਹ ਪੂਰੇ ਰੰਜਿਸ਼ ਦੇ ਚਲਦੇ Lawrence Bishnoi ਗਰੁੱਪ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ ਕਿਸ ਤਰੀਕੇ ਨਾਲ sec 26 ਸ਼ਾਮ ਦਾ ਉਹ ਵੇਲਾ ਸੀ, ਟ੍ਰੈਫਿਕ ਆ ਜਾ ਰਹੀ ਸੀ, ਵਗਦੀ ਸੜਕ ਸੀ, ਕਿਸ ਤਰੀਕੇ ਨਾਲ ਇਹਨਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪਰ ਉਸ ਤੋਂ ਬਾਅਦ ਇਹ ਜੋ ਗੈਂਗ ਵਾਰ ਹੈ ਹੋਰ ਜ਼ਿਆਦਾ ਤਿੱਖੀ ਹੁੰਦੀ ਹੋਈ ਵਿਖਾਈ ਦੇ ਰਹੀ ਹੈ।
ਮੈਂ Goldy Brar. ਮੈਂ ਕੁਝ ਗੱਲਾਂ ਕਲੀਅਰ ਕਰਨਾ ਚਾਹੁੰਦਾ ਜਿਹੜਾ ਆਹ ਪੈਰੀ ਵਾਲਾ ਜਿਹੜਾ ਮੁੱਦਾ ਚੱਲ ਰਿਹਾ ਉਹਦੇ ਰਿਗਾਰਡਿੰਗ। ਪੈਰੀ ਨੇ ਜਿਹੜੀ ਇਹ 3 ਮਿੰਟ ਦੀ ਰਿਕਾਰਡਿੰਗ ਕੀਤੀ ਹੈ, ਰਿਕਾਰਡਿੰਗ ਉਹਨੇ ਕਰਕੇ ਵਿੱਕੀ ਟਹਿਲੇ ਨੂੰ ਭੇਜੀ ਸੀ। ਵਿੱਕੀ ਟਹਿਲੇ ਨੂੰ ਤਾਂ ਭੇਜੀ ਸੀ ਕਿਉਂਕਿ ਇਹ ਜੋ 2-3 ਮਿੰਟ ਗੱਲ ਹੋਈ ਹੈ, ਇਹ ਜ਼ਿਆਦਾ ਵਿੱਕੀ ਟਹਿਲੇ ਬਾਰੇ ਗੱਲ ਹੋ ਰਹੀ ਹੈ ਵੀ ਲਾਰੈਂਸ ਨੇ ਵਿੱਕੀ ਟਹਿਲੇ ਲਈ ਇਹ ਮੈਸੇਜ ਪਾਸ ਕੀਤਾ, ਕਿਉਂਕਿ ਉਹ ਪਹਿਲਾਂ ਪੈਰੀ ਨੂੰ ਮੈਸੇਜ ਕਰ ਰਿਹਾ ਸੀ ਵੀ ਵਿੱਕੀ ਨਾਲ ਗੱਲ ਕਰਨੀ ਹੈ, ਤਾਂ ਹੀ ਪੈਰੀ ਨੇ ਫੋਨ ਚੱਕਦੇ ਸਾਰ ਰਿਕਾਰਡਿੰਗ ਲਾ ਲਈ ਸੀ ਵੀ ਮੈਂ ਐਜ਼ it is Vicky ਟਹਿਲੇ ਨੂੰ ਫਾਰਵਰਡ ਕਰ ਦੂੰਗਾ ਜਿੰਨੀ ਕੁ ਉਹਦੇ ਬਾਰੇ ਗੱਲ ਹੋਈ ਆ। ਉਹਨੇ ਗੱਲ ਉਸ ਤੋਂ ਬਾਅਦ ਚ ਕਰਨੀ ਨਾ ਕਰਨੀ ਉਹਦੀ ਮਰਜ਼ੀ ਆ। ਵਿੱਕੀ ਟਹਿਲੇ ਨਾਲ ਗੱਲ ਕਰਨ ਨੂੰ ਇਹ ਤਾਂ ਕਹਿ ਰਿਹਾ ਸੀ ਜਾਂ ਕਹਿ ਰਿਹਾ ਸੀ ਵੀ ਹਾਂ ਵੀ ਅਸੀਂ ਮਾਰ ਦਿਆਂਗੇ ਉਹਨੂੰ ਜਾਂ ਬਦਲਾ ਲਵਾਂਗੇ ਸੀਪੇ ਦਾ, ਕਿਉਂਕਿ ਲਾਰੈਂਸ ਦੇ ਮਨ 'ਚ ਇਹ ਮਿਸਅੰਡਰਸਟੈਂਡਿੰਗ ਹੈ ਵੀ ਕਿਤੇ ਵਿੱਕੀ ਟਹਿਲੇ ਦੀ ਵੀ ਕੋਈ ਇਨਵੋਲਵਮੈਂਟ ਹੈ ਸੀਪੇ ਦੇ ਕੰਮ 'ਚ। ਪਰ ਸੀਪੇ ਵਾਲੇ ਕੰਮ 'ਚ ਵਿੱਕੀ ਟਹਿਲੇ ਦੀ ਕੋਈ ਇਨਵੋਲਵਮੈਂਟ ਨਹੀਂ। ਲਾਰੈਂਸ ਨੂੰ ਇਹ ਗੱਲ ਤਾਂ ਲੱਗਦੀ ਹੈ ਕਿਉਂਕਿ ਸੀਪਾ ਜਦੋਂ ਇੰਡੀਆ ਤੋਂ ਭੱਜ ਕੇ ਦੁਬਈ ਗਿਆ ਸੀ ਤੇ ਉਹ ਦੁਬਈ ਜਾ ਕੇ ਮਣੀ ਨਾਮ ਦੇ ਮੁੰਡੇ ਕੋਲੇ ਰਿਹਾ ਸੀ। ਮਣੀ ਜਿਹੜਾ ਕੈਨੇਡਾ ਤੋਂ ਫਰਾਰ ਹੋ ਕੇ ਮੁੰਡਾ ਦੁਬਈ ਰਹਿੰਦਾ ਪਿਆ। ਤੇ ਮਣੀ ਤੇ ਵਿੱਕੀ ਟਹਿਲਾ ਬਈ ਆਪਸ 'ਚ ਕਾਲਜ ਟਾਈਮ ਦੇ ਦੋਸਤ ਨੇ। ਮਣੀ ਦੀ ਜਦੋਂ ਕਿਤੇ ਵਿੱਕੀ ਟਹਿਲੇ ਨਾਲ ਗੱਲ ਹੁੰਦੀ ਹੋਣੀ ਹੈ ਕੋਈ 2-3 ਮਹੀਨੇ ਪਹਿਲਾਂ, ਉਹਨੇ ਦੱਸਿਆ ਹੋਣਾ ਵੀ ਸੀਪਾ ਮੁੰਡਾ ਕੋਈ ਇੰਡੀਆ ਤੋਂ ਆਇਆ ਵੀ ਉਹ ਮੇਰੇ ਘਰੇ ਰਹਿੰਦਾ ਪਿਆ। ਤੇ ਵਿੱਕੀ ਟਹਿਲੇ ਨੇ ਮਣੀ ਨੂੰ ਅਵੇਅਰ ਕੀਤਾ ਵੀ ਸੀਪਾ ਕੋਈ ਬੰਦਾ ਏਡਾ ਵਧੀਆ ਨਹੀਂ, ਇਹ ਪੁਲਿਸ ਦਾ ਮੁਖਬਰ ਟਾਈਪ ਬੰਦਾ, ਅਸੀਂ ਇਹ ਜੇਲ੍ਹਾਂ 'ਚ ਇਹਨਾਂ ਨੂੰ ਵੇਖਿਆ ਕਿੱਦਾਂ ਦੇ ਕਿਰਦਾਰ ਦੇ ਬੰਦੇ ਨੇ, ਇਹ ਤੇਰੇ ਘਰੇ ਰਹਿ ਕੇ ਤੇਰੀ ਸਾਰਾ ਭੇਤ ਲੈ ਕੇ ਤੇਰਾ ਪੁਲਿਸ ਨੂੰ ਦੇਣਗੇ ਤੇ ਐਵੇਂ ਕੱਲ ਨੂੰ ਤੈਨੂੰ ਤੰਗ ਹੀ ਕਰਨਗੇ, ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਕਰ ਵੀ ਤੈਨੂੰ ਵਧੀਆ ਬੰਦਾ ਨਹੀਂ, ਇਹ ਤੇਰੇ ਨਾਲ ਰਹਿਣ ਵਾਲਾ ਬੰਦਾ ਨੀ ਗਾ। ਤੇ ਇਹ ਗੱਲ ਸਮਹਾਉ ਸੀਪੇ ਤੱਕ ਚੱਲ ਗਈ ਵੀ ਵਿੱਕੀ ਟਹਿਲੇ ਨੇ ਮਣੀ ਕੋਲੇ ਆਹ ਗੱਲ ਕੀਤੀ ਹੈ ਤੇ ਸੀਪੇ ਨੇ ਲਾਰੈਂਸ ਕੋਲੇ ਕੀਤੀ ਹੋਣੀ ਹੈ। ਤੇ ਹੁਣ ਜਦੋਂ ਸੀਪਾ ਮਰ ਗਿਆ ਤੇ ਲਾਰੈਂਸ ਨੂੰ ਐਂ ਲੱਗ ਰਿਹਾ ਵੀ ਵਿੱਕੀ ਟਹਿਲੇ ਦਾ ਵੀ ਵਿੱਚ ਕੋਈ ਸੀਗਾ ਜਾਂ ਨਹੀਂ ਸੀਗਾ। ਅਸੀਂ ਇਵਨ ਕਿ ਮੈਂ ਵੀ ਮਣੀ ਨੂੰ ਫੋਨ ਕੀਤਾ ਸੀ, ਮੈਂ ਵੀ ਮਣੀ ਨੂੰ ਅਵੇਅਰ ਕੀਤਾ ਸੀ ਵੀ ਮਣੀ ਤੂੰ ਇਹਦੇ ਨਾਲ ਦੁਬਈ ਤੁਰਿਆ ਫਿਰਦਾ ਨਾ, ਮਣੀ ਤੇਰੇ ਨਾਲ ਸਾਡਾ ਕੋਈ ਰੌਲਾ ਨਹੀਂ, ਅਸੀਂ ਯਾਰ ਕਿਸੇ ਨੂੰ ਨਜਾਇਜ਼ ਨਹੀਂ ਮਾਰਨਾ ਚਾਹੁੰਦੇ, ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਰੱਖ, ਸੀਪੇ ਨੂੰ ਅਸੀਂ ਮਾਰਨਾ ਹੀ ਮਾਰਨਾ। ਅਸੀਂ ਮਣੀ ਨੂੰ ਵੀ ਇਹ ਗੱਲ ਕਹਿਤੀ ਸੀ ਪਹਿਲਾਂ, ਠੀਕ ਹੈ, ਇਹ ਗੱਲ ਮਣੀ ਗਵਾਹ ਹੈ ਇਸ ਗੱਲ ਦਾ। ਆਪਾਂ ਬਾਈ ਜੀ ਨਾ ਤਾਂ ਬੰਦਾ ਕਦੇ ਕੋਈ ਨਜਾਇਜ਼ ਮਾਰਿਆ ਨਾ ਕਦੇ ਮਾਰੀਏ। ਸਾਡੀ ਲਾਰੈਂਸ ਨਾਲ ਵੀ ਇਹਨਾਂ ਗੱਲਾਂ ਤੋਂ ਫਿੱਕ ਸ਼ੁਰੂ ਹੋਈ ਸੀ ਕਿਉਂਕਿ ਇਹ ਤਾਕਤ ਦੇ ਨਸ਼ੇ 'ਚ ਰੱਬ ਭੁੱਲ ਗਿਆ, ਠੀਕ ਹੈ। ਇਹਨੂੰ ਬਸ ਇਹ ਲੱਗਦਾ ਵੀ ਮੈਂ ਆਪਦਾ ਸਿਸਟਮ ਸੈੱਟ ਕਰਨਾ ਹੈ, ਆਪਦੇ ਸਿਸਟਮ ਨੂੰ ਸੈੱਟ ਕਰਨ ਲਈ ਆਪ ਪਾਵਰ 'ਚ ਆਉਣ ਲਈ ਮੈਨੂੰ ਕਿਸੇ ਨੂੰ ਵੀ ਮਾਰਨਾ ਪੈ ਜੇ, ਕੋਈ ਸ਼ਰੀਫ ਹੋਵੇ, ਕੋਈ ਜਿੱਡਾ ਮਰਜ਼ੀ ਵਧੀਆ ਬੰਦਾ ਹੋਵੇ, ਕੋਈ ਚਾਹੇ ਸਮਾਜ ਸੇਵੀ ਹੋਵੇ, ਬਸ ਬੰਦਾ ਮਾਰਨਾ ਹੈ, ਠੀਕ ਹੈ, ਬਸ ਆਪਦਾ ਨਾਮ ਬਣਾਉਣਾ ਹੈ, ਆਪਦੀ ਪਾਵਰ 'ਚ ਆਉਣਾ, ਬਸ ਇਹਨੂੰ ਇੱਥੋਂ ਤੱਕ ਮਤਲਬ ਰਹਿ ਗਿਆ। ਪਰ ਅਸੀਂ ਇਹ ਚੀਜ਼ਾਂ ਨਹੀਂ ਕੀਤੀਆਂ, ਆਪਾਂ ਉਹ ਬੰਦੇ ਮਾਰੇ ਜਿਨ੍ਹਾਂ ਨੂੰ ਮਾਰਨ ਦੇ ਆਪਣੇ ਕੋਲੇ ਕਾਰਨ ਸੀ। ਧਰਮ ਵੀ ਇਹ ਗੱਲ ਕਹਿੰਦਾ ਵੀ ਜਿਹੜਾ ਬੰਦਾ ਤੁਹਾਨੂੰ ਮਾਰਨਾ ਚਾਹੁੰਦਾ ਉਹਨੂੰ ਮਾਰਨਾ ਕੋਈ ਪਾਪ ਨਹੀਂ। ਜਿੰਨੇ ਬੰਦਿਆਂ ਦੇ ਕੰਮ ਅੱਜ ਤਾਈਂ ਸਾਡੇ ਹੱਥੋਂ ਹੋਏ ਆ, ਉਹ ਸਾਰੇ ਬੰਦੇ ਸਮਹਾਉ ਸਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਸੀ ਤੇ ਅਸੀਂ ਉਹਨਾਂ ਨੂੰ ਪਹਿਲਾਂ ਪਹੁੰਚਾਤਾ।
ਠੀਕ ਹੈ, ਦੋਸਤ ਆਪਸ 'ਚ ਲੜ ਵੀ ਪੈਂਦੇ ਹੁੰਦੇ ਆ, ਦੋਸਤ ਦੁਸ਼ਮਣ ਵੀ ਬਣ ਜਾਂਦੇ ਹੁੰਦੇ ਆ, ਪਰ ਜੇ ਬੰਦਾ ਮਰਦ ਦਾ ਬੱਚਾ ਹੋਵੇ ਨਾ ਤੇ ਉਹਦਾ ਫਰਜ਼ ਇਹ ਬਣਦਾ ਵੀ ਉਹ ਅਲਰਟ ਕਰੇ ਅਗਲੇ ਬੰਦੇ ਨੂੰ ਵੀ ਤੇਰਾ ਮੇਰਾ ਰੌਲਾ ਹੈ, ਤੂੰ ਆਹ ਗਲਤੀ ਕੀਤੀ ਹੈ, ਤੈਨੂੰ ਅਸੀਂ ਨੁਕਸਾਨ ਕਰਾਂਗੇ, ਜੇ ਤੇਥੋਂ ਹੁੰਦਾ ਤੂੰ ਕਰ ਲੈ, ਜੇ ਬਚ ਸਕਦਾ ਤਾਂ ਬਚ ਲੈ। ਸੀਪਾ ਮਾਰਿਆ, ਸੀਪੇ ਨੂੰ ਪਹਿਲਾਂ ਕਿਹਾ ਸੀ, ਤੇ ਹੋਰ ਵੀ ਮੇਰੇ ਕਈ ਇਹੋ ਜਿਹੇ ਬੰਦੇ ਨੇ ਜਿਹੜੇ ਕਿਸੇ ਟਾਈਮ ਮੇਰੇ ਦੋਸਤ ਰਹੇ ਨੇ ਤੇ ਅੱਜ ਮੇਰੇ ਦੁਸ਼ਮਣ ਨੇ ਉਹ, ਪਰ ਮੈਂ ਉਹਨਾਂ ਨੂੰ ਪਹਿਲਾਂ ਅਵੇਅਰ ਕੀਤਾ। ਹਾਲਾਂਕਿ ਜੇ ਮੈਂ ਬਿਨਾਂ ਦੱਸੇ ਮਾਰਨਾ ਹੁੰਦਾ ਨਾ, ਇਹ ਲਾਰੈਂਸ ਵਾਂਗੂ ਗੱਲਾਂ ਮਾਰ ਮਾਰ ਮਿੱਠੀਆਂ ਮਿੱਠੀਆਂ ਘਰ ਪਰਿਵਾਰਾਂ ਦੀਆਂ ਗੱਲਾਂ ਕਰ ਕਰ ਬਾਅਦ ਚ ਬੁਲਾਉਣਾ ਹੁੰਦਾ ਤੇ ਜਿਵੇਂ ਮਰਜ਼ੀ ਮਾਰ ਲੈਂਦੇ, ਪਰ ਇਹ ਕੰਮ ਨਹੀਂ ਕਰਨਾ ਕਿਉਂਕਿ ਵੈਰੀ ਵੈਰੀ ਨੂੰ ਮਾਰਦੇ ਹੀ ਹੁੰਦੇ ਆ, ਠੀਕ ਹੈ, ਇਹ ਅਸੂਲ ਹੈ। ਪਰ ਯਾਰ ਬਣ ਕੇ ਕਿਸੇ ਨੂੰ ਮੈਂ ਪਿੱਠ ਤੇ ਛੁਰਾ ਮਾਰਨਾ, ਇਹਦੀ ਕਿਤੇ ਮਾਫੀ ਨਹੀਂ। ਕੁਦਰਤ ਇਨਸਾਫ ਕਰੂਗੀ ਲਾਰੈਂਸ ਤੇਰੇ ਨਾਲ। ਤੈਨੂੰ ਆਪ ਨੂੰ ਵੀ ਪਤਾ ਤੂੰ ਆਪਦੀ ਮੌਤ ਤੇ ਸਾਈਨ ਕਰ ਲਿਆ, ਤੂੰ ਆਪਦੀ ਮੌਤ ਦੇ ਕਾਗਜ਼ਾਂ ਤੇ ਸਾਈਨ ਕਰ ਲਿਆ, ਜਿਹੜਾ ਤੂੰ ਆਹ ਗੱਦਾਰੀ ਕੀਤੀ ਹੈ, ਗੱਦਾਰੀ ਦੀ ਤੈਨੂੰ ਕਿਤੇ ਮਾਫੀ ਨਹੀਂ ਮਿਲਣੀ ਲਾਰੈਂਸ, ਕਿੱਥੇ ਮਰਜ਼ੀ ਭੱਜ ਲਈ, ਠੀਕ ਹੈ। ਤੇ ਜਿਹੜੀਆਂ ਤੇਰੀਆਂ ਹੱਥਾਂ ਦੀਆਂ ਕਠਪੁਤਲੀਆਂ ਨੀ ਨਾ, ਜਿਹੜੀਆਂ ਸਾਡੇ ਬਾਰੇ ਬਕਵਾਸ ਕਰ ਰਹੀਆਂ, ਸਾਨੂੰ ਏਦਾਂ ਕਰਦੀਆਂ ਵੀ ਤੁਸੀਂ ਤਾਂ ਆਏ ਸੀਗੇ ਤੇ ਤੁਸੀਂ ਇਉਂ ਸੀ, ਠੀਕ ਹੈ। ਭਰਾ ਭਾਈਚਾਰੇ 'ਚ ਸਭ ਕੁਛ ਕੀਤਾ, ਭਰਾਵਾਂ ਨੂੰ ਵੱਡਾ ਕਰਨ ਲਈ ਆਪ ਵੀ ਕਦੇ ਨੀਵੀਂ ਥਾਂ ਤੇ ਬਹਿ ਗਏ ਹੋਵਾਂਗੇ ਵੀ ਕੋਈ ਨੀ ਯਾਰ, ਭਰਾ ਵੱਡੇ ਹੋਣੇ ਚਾਹੀਦੇ ਆ, ਭਾਈਚਾਰਾ ਵੱਡਾ ਤੇ ਆਪਾਂ ਸਾਰੇ ਤਕੜੇ ਆ। ਤੇ ਜੇ ਤੁਸੀਂ ਅੱਜ ਏਦਾਂ ਗੱਲਾਂ ਕਹੋ ਵੀ ਤੁਸੀਂ ਤਾਂ ਸਾਡੇ ਥੱਲੇ ਲੱਗ ਕੇ ਰਹਿੰਦੇ ਸੀ ਜਾਂ ਏਦਾਂ ਜੋ, ਤਾਂ ਫਿਰ ਤੁਹਾਡੇ ਮਨ 'ਚ ਪਹਿਲੇ ਦਿਨੋਂ ਹੀ ਪਾਪ ਸੀ। 17 17 18 18 ਸਾਲਾਂ ਦੇ ਆਪਾਂ ਆਪਸ 'ਚ ਯਾਰ ਰਹੇ ਆ, ਠੀਕ ਹੈ, ਸਾਰੇ ਸ਼ੁਰੂ ਤੋਂ ਇਕੱਠੇ ਰਹੇ ਆ। ਹੁਣ ਤੁਸੀਂ ਆਹ ਗੱਲਾਂ ਕਰਦੇ ਹੋ ਨਾ, ਇੱਥੋਂ ਤੁਹਾਡੀ ਔਕਾਤ ਦਾ ਪਤਾ ਲੱਗਦਾ ਵੀ ਤੁਹਾਡੀ ਫਿਤਰਤ ਕੀ ਹੈ। ਪਰ ਅਸੀਂ ਤੁਹਾਡੇ ਵਾਲੇ ਲੈਵਲ ਤੇ ਕਦੇ ਨਹੀਂ ਗਿਰਾਂਗੇ। ਅੱਜ ਵੀ ਮੈਂ ਕਹਿੰਦਾ ਕਦੇ ਕਿਸੇ ਨੂੰ ਨਜਾਇਜ਼ ਨਹੀਂ ਮਾਰਾਂਗੇ, ਜਿਹੜਾ ਬੰਦਾ ਮਾਰਾਂਗੇ ਜਾਇਜ਼ ਮਾਰਾਂਗੇ, ਕਸੂਰਵਾਰ ਮਾਰਾਂਗੇ। ਤੁਹਾਡੀ ਮੌਤ ਆਈ ਆ, ਤੁਹਾਨੂੰ ਦਿਖ ਰਹੀ ਆ, ਤੁਸੀਂ ਡਰਦੇ ਇਹ ਗਲਤੀਆਂ ਕਰੀ ਜਾਂਦੇ ਹੋ। ਤੇ ਉਹ ਗੱਲ ਹੈ ਨਾ ਇੱਕ ਕਹਾਵਤ ਵੀ ਡੁੱਬਣ ਲੱਗਿਆ ਜਿੰਨੇ ਜ਼ਿਆਦੇ ਹੱਥ ਪੈਰ ਮਾਰੇ ਬੰਦਾ ਉਨੀ ਛੇਤੀ ਡੁੱਬਦਾ ਹੁੰਦਾ, ਤੇ ਤੂੰ ਛੇਤੀ ਡੁੱਬੇਗਾ ਹੁਣ, ਯਾਦ ਰੱਖੀ। ਇਹ ਰਿਕਾਰਡਿੰਗ ਤਾਂ ਅਜੇ 3 ਮਿੰਟਾਂ ਦੀ ਸਾਹਮਣੇ ਆਈ ਹੈ ਨਾ, ਇਸ ਰਿਕਾਰਡਿੰਗ 'ਚ ਤਾਂ ਹਜੇ ਉਹ ਫਿਰ ਵੀ ਚੱਲ ਵਿੱਕੀ ਬਾਰੇ ਥੋੜ੍ਹਾ ਜਿਹਾ ਗਰਮ ਮੈਸੇਜ ਦੇ ਰਿਹਾ ਪੈਰੀ ਨੂੰ ਕਿ ਮੈਸੇਜ ਫਾਰਵਰਡ ਕਰਦੀ। ਹੁਣ ਪੈਰੀ ਨੂੰ ਤਾਂ ਹਿੰਟ ਵੀ ਨਹੀਂ ਆਇਆ ਵੀ ਮੇਰੇ ਮਨ 'ਚ ਵੀ ਉਹ ਕੁਛ ਰੱਖ ਰਿਹਾ। ਹਾਲਾਂਕਿ ਇਹ ਪੁਲਿਸ ਇਨਵੈਸਟੀਗੇਸ਼ਨ 'ਚ ਆ ਗਿਆ ਹੁਣ ਵੀ ਜਿਹੜੀ ਡੇਟ ਨੂੰ ਪੈਰੀ ਨਾਲ ਆਹ ਗੱਲ ਕਰ ਰਿਹਾ ਸੀ ਨਾ ਲਾਰੈਂਸ, ਉਸ ਦਿਨ ਵੀ ਪੈਰੀ ਤੇ ਟਰੈਪ ਲੱਗਿਆ ਹੋਇਆ ਸੀ, ਪਰ ਇਹਨਾਂ ਦੇ ਉਹ ਹੱਥ ਨਹੀਂ ਆ ਰਿਹਾ ਸੀ। ਇਹਨਾਂ ਨੇ ਉਸ ਤੋਂ ਬਾਅਦ 'ਚ ਵੀ ਇੱਕ ਦੋ ਦਿਨ ਉਹਨੂੰ ਲੱਭਦੇ ਫਿਰੇ, ਫਿਰ ਲਾਰੈਂਸ ਨੇ ਉਹਨੂੰ ਦੁਬਾਰੇ ਫੋਨ ਲਾਇਆ ਤੇ ਉਹਨੂੰ ਆਈਂ ਬਹਾਨਾ ਬਣਾਇਆ ਵੀ ਯਾਰ ਆਹ ਹੁਣ ਵੀ ਆਪਣੀ ਗੱਲ ਸਿੱਧੀ ਨਹੀਂ ਹੋ ਰਹੀ, ਕਿਉਂਕਿ ਡੱਬੇ ਕਾਲ ਤੇ ਇੱਕ ਮੁੰਡਾ ਗੱਲ ਕਰਾ ਰਿਹਾ ਸੀ ਵਿੱਚ ਜਿਹੜਾ ਰਿਕਾਰਡਿੰਗ 'ਚ ਬੋਲ ਵੀ ਰਿਹਾ। ਤੇ ਲਾਰੈਂਸ ਨੇ ਪੈਰੀ ਨੂੰ ਇਹ ਗੱਲ ਕਹੀ ਵੀ ਯਾਰ ਤੇਰੇ ਨਾਲ ਸਿੱਧੀ ਗੱਲ ਕਰਨੀ ਹੈ, ਤੂੰ 10 ਸੈਕਟਰ ਜਾ ਜਾਂ 26 ਸੈਕਟਰ ਜਾ, ਤੈਨੂੰ ਉੱਥੇ ਇੱਕ ਮੁੰਡਾ ਫੋਨ ਦੇਣ ਆਉਂਦਾ, ਉਹ ਫੋਨ ਤੋਂ ਮੇਰੇ ਨਾਲ ਗੱਲ ਕਰੀ। ਘੰਟਾ ਇਹਦੇ ਨਾਲ ਗੱਲਾਂ ਕਰੀ ਗਿਆ, ਹੱਸ ਹੱਸ ਗੱਲਾਂ ਕੀਤੀਆਂ, ਇਹਨੂੰ ਪੂਰਾ ਯਕੀਨ 'ਚ ਲੈ ਲਿਆ। ਤਾਂ ਹੀ ਉਹ ਵਿਚਾਰਾ ਕੱਲਾ ਨਿਹੱਥਾ ਉੱਥੇ ਜਾ ਵੜਿਆ ਤੇ ਉੱਥੇ ਜਿਹੜਾ ਮੁੰਡਾ ਇਹਨੂੰ ਫੋਨ ਦੇਣ ਆਇਆ ਉਹ ਇਹਦੇ ਨਾਲ ਹੀ ਗੱਡੀ 'ਚ ਬੈਠਾ, ਪਤਾ ਨਹੀਂ ਇਹਦੇ ਨਾਲ ਗੱਲ ਵੀ ਕਰਾਈ ਹੋਵੇ ਚਾਹੇ ਨਾ ਕਰਾਈ ਹੋਵੇ, ਹੁਣ ਉਹ ਤਾਂ ਰੱਬ ਜਾਣਦਾ। ਨਾਲ ਸੀਟ ਤੇ ਬੈਠੇ ਨਹੀਂ ਉਹਦੇ ਐ ਢਿੱਡ 'ਚ ਗੋਲੀਆਂ ਮਾਰਤੀਆਂ ਤੇ ਬਾਅਦ 'ਚ ਗੱਡੀ 'ਚ ਉਤਰਨ ਲੱਗੇ ਨੇ 2 ਗੋਲੀਆਂ ਬਾਹਰੋਂ ਮਾਰੀਆਂ, 5 ਗੋਲੀਆਂ ਗੱਡੀ 'ਚ ਨਾਲ ਸੀਟ ਤੇ ਬੈਠ ਕੇ ਮਾਰੀਆਂ, 2 ਗੋਲੀਆਂ ਬਾਹਰ ਨਿਕਲ ਕੇ ਮਾਰੀਆਂ।
ਐਡੇ ਵੱਡੇ ਬਦਮਾਸ਼ ਨੇ ਇਹ, ਨਾਲ ਬੰਦੇ ਦੇ ਨਾਲ ਬਹਿ ਕੇ ਉਹਦੇ ਨਾਲ ਗੱਲਾਂ ਕਰਕੇ ਚਾਣਚੱਕ ਉਹਦੇ ਗੋਲੀਆਂ ਮਾਰ ਕੇ ਭੱਜਿਆ ਤੇ ਹੁਣ ਆਪਦੇ ਆਪ ਨੂੰ।
ਤੇ ਪੂਰੀ ਆਡੀਓ ਕਲਿੱਪ ਸਾਹਮਣੇ ਆਈ। ਹਾਲਾਂਕਿ news18 ਇਸ ਆਡੀਓ ਕਲਿੱਪ ਦੀ ਪੁਸ਼ਟੀ ਨਹੀਂ ਕਰਦਾ ਹੈ। Goldy Brar ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕਿਸ ਤਰੀਕੇ ਨਾਲ Lawrence Bishnoi ਦੇ ਵੱਲੋਂ Inderpreet Parry ਨੂੰ sec 26 ਚ ਬੁਲਾਇਆ ਗਿਆ ਤੇ ਉੱਥੇ ਫੋਨ ਕਰਨ ਦੇ ਬਹਾਨੇ, ਗੱਲਬਾਤ ਕਰਨ ਦੇ ਬਹਾਨੇ ਆਪਣੇ ਬੰਦੇ ਉੱਥੇ ਭੇਜੇ ਗਏ। ਇਹ ਬੰਦੇ ਉੱਥੇ ਪਹੁੰਚੇ ਤੇ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਪੈਰੀ ਦੇ ਨਾਲ ਵਿੱਕੀ ਨੂੰ ਵੀ ਖਤਮ ਕਰਨ ਦੀ ਇਹ ਪੂਰੀ ਪਲਾਨਿੰਗ ਕੀਤੀ ਜਾ ਰਹੀ ਸੀ। Goldy Brar ਇਸ ਆਡੀਓ ਕਲਿੱਪ 'ਚ ਇਸ ਗੱਲ ਦਾ ਦਾਅਵਾ ਕਰ ਰਿਹਾ ਹੈ, ਵਿੱਕੀ ਦੁਬਈ 'ਚ ਸਾਡੇ ਦੋਸਤ ਮਨੀ ਨਾਲ ਰਹਿ ਰਿਹਾ ਸੀ। ਕਾਬਿਲ ਗੌਰ ਹੈ ਕਿ ਕੁਝ ਦਿਨ ਪਹਿਲਾਂ ਹੀ ਅਸੀਂ ਦੇਖਿਆ ਸੀ ਕਿਸ ਤਰੀਕੇ ਨਾਲ ਸਿੱਪੇ ਦਾ ਕਤਲ ਹੋਇਆ ਸੀ ਤੇ ਇਸ ਪੂਰੇ ਕਤਲ ਦੀ ਜ਼ਿੰਮੇਵਾਰੀ ਦੁਬਈ 'ਚ ਜੋ ਹੈ Goldy Brar ਗਰੁੱਪ ਦੇ ਵੱਲੋਂ ਲਈ ਗਈ ਸੀ ਤੇ ਹੁਣ ਇਹ Inderpreet Parry ਦਾ ਕਤਲ ਕਰਕੇ Lawrence Bishnoi ਨੇ ਇਸ ਕਤਲ ਦੀ ਜ਼ਿੰਮੇਵਾਰੀ